ਲੋਰ ਲੋਰ ਚ ਕਹਿੰਦਾ ਵੀ ਛੱਡ ਗੱਲਾਂ ਦੇ ਵੀ ਮੈਂ ਪੜ੍ਹ ਕੇ ਦੋ ਤਿੰਨ ਵਾਰੀ ਤਾਂ ਮੈਂ ਪੜ੍ਹ ਕੇ ਹੈਰਾਨ ਵੀ ਭੈਣ ਨਾਲ ਐਡੀ ਸ਼ਾਹਕਾਰ ਰਚਨਾ ਵੀ ਜੱਟਾ ਤੈਂ ਲਿਖਤੀ। ਮੈਨੂੰ ਲੱਗਦਾ ਵੀ ਇਹ ਰਚਨਾ ਨਾ ਬਹੁਤ ਅਮਰ ਹੋਊਗੀ, ਇਹ ਬੜੇ ਵੱਡੇ ਲੈਵਲ 'ਤੇ ਪਹੁੰਚੂਗੀ। ਗੁਰਦਾਸ ਮਾਨ ਵਰਗੇ ਤਾਂ ਕਿਤੇ ਰਹਿ ਜਾਣਗੇ ਬੀੜੀਆਂ ਬੁੜੀਆਂ ਜਿਹੀਆਂ ਦਾ ਫੂਕਣ ਵਾਲੇ, ਇਹ ਬਾਹਲੇ ਵੱਡੇ ਲੈਵਲ 'ਤੇ ਪਹੁੰਚੂਗੀ। ਇਹ ਕੀਹਤੋਂ ਗਵਾਈਏ ਹੁਣ, ਐ ਡਿਸਾਈਡ ਨਹੀਂ ਹੋ ਰਿਹਾ ਵੀ ਬੰਦਾ ਕਿਹੜਾ ਫੜੀਏ ਵੀ ਜਿਹੜਾ ਇਹਨੂੰ ਗਾ ਸਕੇ। ਭੈਣ ਚੋ ਪਹਿਲਾਂ ਤਾਂ ਮੁਰਕੀਆਂ ਬਹੁਤ ਚਾਹੀਦੀਆਂ ਨੇ ਗਲ 'ਚ, ਉਹਨੂੰ ਫੜ ਲੈਂਦੇ ਕਿ ਨਹੀਂ ਜਿਹੜਾ ਮਾਣਕ ਦਾ ਦੋਹਤਾ ਜਾਂ ਉਹਦੀਆਂ ਮੁਰਕੀਆਂ ਜਿਹੀਆਂ ਵਧੀਆ ਨੇ, ਜਾਂ ਖਾਨ ਸਾਹਿਬ ਨੂੰ ਪੁੱਛ ਲਾਂਗੇ ਨਾ। ਹਲੇ ਲਿਖਿਆ ਮੁਖੜਾ ਹੀ ਆ, ਪਰ ਮੁਖੜੇ ਨਹੀਂ ਬੰਬ ਕੱਢਦੇ, ਜਿਵੇਂ ਆਪਾਂ ਜਨ ਗਣ ਮਨ ਲਿਖਿਆ ਸੀਗਾ ਤੇ ਨਾ ਇੱਕ ਜਾਇਆ ਇਹ ਭਾਰਤ ਭਾਗਿਆ ਵਿਧਾਤਾ, ਭਾਰਤ ਭੱਜ ਗਿਆ ਕਹਿੰਦਾ ਵਿਧਾਤਾ, ਤੇ ਉਹ ਜਨ ਗਣ ਵਾਂਗੂ ਲਿਖਿਆ ਗਿਆ ਮੁਖੜਾ। ਤੁਸੀਂ ਸੁਣਨਾ ਹੁਣ, ਤੁਸੀਂ ਹਟਦੇ ਨਹੀਂ ਹੁੰਦੇ, ਤੁਸੀਂ ਸੁਣਦੇ ਜ਼ਰੂਰ ਹੋ। ਤੁਸੀਂ ਹਲੇ ਲਿਖਿਆ ਨਹੀਂ, ਮੂੜਾ ਮੁਖੜਾ ਜਿਹਾ ਲਿਖਿਆ, ਦਿਖਾ ਦਿੰਦਾ ਚੱਲ ਤੁਹਾਨੂੰ, ਤੁਸੀਂ ਆਪ ਹੀ ਪੜ੍ਹ ਲਿਓ। ਆਹ ਦੇਖੋ ਲਿਖਿਆ ਨਾ ਮੁਖੜਾ, ਆਹ ਮੁਖੜਾ, ਆਹ ਥੱਲੇ ਲਿਖਿਆ ਗਾਣਾ। ਇਹ ਇੰਨਾ ਕੁ ਮੁਖੜਾ ਹੀ ਲਿਖਿਆ, ਪਰ ਲਿਖਿਆ ਇਹ ਜਿਹਾ ਗਿਆ ਪਤੰਦਰ ਪਤਾ ਨਹੀਂ ਲੱਗ ਰਿਹਾ ਵੀ ਇਹ ਚਿਹਰਾ ਮੋਹਰਾ ਕਿਹਦਾ, ਵੀ ਕਿਹਦੇ ਨਾਲ ਮੜੰਗਾ ਜਿਹਾ ਮਿਲਦਾ। ਦੇਖਿਓ ਮਾੜਾ ਜਿਹਾ, ਅਮਰੀਸ਼ ਪੁਰੀ ਨਾਲ ਮਿਲਦਾ ਕਿ ਮੈਂ ਟਰੰਪ ਨਾਲ ਮਿਲਦਾ ਹੈ ਨਾ। ਇਹ ਭੈਣ ਦਾ ਯਾਰ ਚਕਾਊ ਟਰੰਕ ਸਾਰਿਆਂ ਦੇ। ਕਹਿੰਦਾ ਜਿੱਤ ਗਿਆ ਟਰੰਪ, ਚੱਲ ਚੱਲੀਏ ਰਾਮ ਪਿਆਰੀ, ਨਾ ਚੱਲ ਚੱਲੀਏ ਘਰ ਨੂੰ ਰਾਮ ਪਿਆਰੀ। ਕਹਿੰਦੀ ਕੀ ਗੱਲ? ਕਹਿੰਦਾ ਕਰੀਏ ਇੰਡੀਆ ਜਾਣ ਦੀ ਤਿਆਰੀ। ਇਹ ਚਕਾਊ ਬਾਈ ਟਰੰਕ ਚਕਾਊ ਸਾਰਿਆਂ ਦੇ, ਤਾਂ ਬਾਹਲਾ ਕੱਬਾ ਹੈ। 10 ਮਿਲੀਅਨ ਕੱਢਣੇ ਆ ਇਕੱਠੇ ਕਹਿੰਦਾ ਲੋਕ। ਚਲੋ ਆਪਾਂ ਨਛੱਤਰ ਚਾਚੇ ਵਾਲਾ ਚੁਟਕਲਾ, ਚੁਟਕਲਾ ਨਹੀਂ ਹੈ ਉਹ, ਐਕਚੁਅਲੀ ਹੱਡ ਬੀਤੀ ਆ ਵੀ ਸਾਡੇ ਪਿੰਡ ਸਰਸੇ ਵਾਲਿਆਂ ਦਾ ਲੱਗਿਆ ਉਹ ਸਤਸੰਗ ਜਿਹਾ, ਵਾਹਵਾ ਟਾਈਮ ਬੱਗੇ ਗੋਆਂ ਵੇਲੇ ਕੀ ਬਾਤ ਹੈ। ਸਤਸੰਗ ਲੱਗਿਆ ਤਾਂ ਦਿਆ ਕਰ ਹੋਣਾ ਇੱਧਰੋਂ ਸਾਡੇ ਤਾਏ ਜੀ ਦੇ ਮੁੰਡੇ ਹੋਣਾ ਤੇ ਹੋਰ ਲਟਰ ਫਟਰ ਮੁੰਡੇ ਸੀਗੇ। ਮੈਂ ਆ ਗਿਆ ਘਰੇ, ਮੈਂ ਸ਼ਰੀਫ ਬੱਚਿਆਂ 'ਚ ਗਿਣਿਆ ਜਾਂਦਾ ਸੀ ਪਹਿਲਾਂ ਤੋਂ ਹੀ, ਸ਼ੁਰੂ ਤੋਂ ਹੀ। ਇਹੋ ਜਿਹੇ ਪੁੱਠੇ ਪੰਗੇ 'ਚ ਆਪਾਂ ਪੈਂਦੇ। ਜਿਵੇਂ ਟ੍ਰੇਡਿੰਗ ਵਾਲੀਆਂ ਨੇ, ਦੇਖੋ ਪਹਿਲਾਂ ਇਹਨਾਂ ਦੀ ਗੱਲ ਕਰ ਲਈਏ। ਤੁਸੀਂ ਦੇਖੋ ਇਹ ਤੁਹਾਨੂੰ ਕੰਟੈਕਟ ਕਰਨਗੀਆਂ, ਤੁਹਾਨੂੰ ਐਂ ਲੱਗੂਗਾ ਵੀ ਕੁੜੀ ਹੈ ਜਮਾਂ ਪੂਰਾ। ਤੁਹਾਨੂੰ WhatsApp number ਲਓ ਸਰ, ਤੁਸੀਂ ਐਂ ਪੁੱਛ ਲਿਓ ਵੀ ਵੀਡੀਓ ਕਾਲ 'ਤੇ ਆ। ਵੀਡੀਓ ਕਾਲ 'ਤੇ ਕਿਵੇਂ ਆਊਗੀ ਉਹ? ਇੱਕ ਕੁੜੀ ਹੋਊਗੀ, ਉਹ ਲਿਪਸਿੰਗ ਕਰ ਰਹੀ ਹੋਊਗੀ, ਪਿੱਛੇ ਜਿਹੜਾ ਐਕਸੈਂਟ ਬੋਲ ਰਿਹਾ ਹੋਊਗਾ ਉਹ ਜਮਾਂ ਨਾਈਜੀਰੀਅਨ ਹੋਊਗਾ, ਜਮਾਂ ਨਾਈਜੀਰੀਆ ਦੀ ਲੇਡੀ ਹੋਊਗੀ, ਬੋਲ ਰਹੀ ਹੋਊਗੀ ਮੈਂ ਅਭੀ ਬਿਜੀ ਹੂੰ ਫਲਾਨਾ ਧਮਕਾਨਾ, ਹੈ ਨਾ ਐਂ। ਦੂਜੀ ਗੱਲ, ਇਹ ਤੁਹਾਨੂੰ ਕ੍ਰਿਪਟੋ 'ਤੇ ਖਿੱਚ ਕੇ ਕਿਉਂ ਲਿਆਉਂਦੇ ਆ? ਕਿਉਂਕਿ ਕ੍ਰਿਪਟੋ 'ਚ ਹਲੇ ਕਿਤੇ ਇਹੋ ਜਿਹੀ ਪ੍ਰੋਵੀਜ਼ਨ ਕਿਸੇ ਕਾਨੂੰਨ 'ਚ ਨਹੀਂ ਜਿਹਦੇ ਵਿੱਚ ਪਰਚਾ ਹੋ ਜੇ। ਆਮ ਬੈਂਕ ਅਕਾਊਂਟ ਤੁਹਾਡਾ ਖਾਲੀ ਹੋ ਜੇ, ਫਰਾਡ ਹੋ ਜੇ ਤਾਂ ਫਰਾਡ 'ਚ ਗਿਣਿਆ ਜਾਂਦਾ। ਕ੍ਰਿਪਟੋ ਸਟਿਲ ਹਲੇ ਸਾਈਬਰ 'ਚ ਆ ਰਿਹਾ ਕਿਉਂਕਿ ਡਿਜੀਟਲ ਆ, ਉਹਦੀ ਕੋਈ ਟਰੇਸਿੰਗ ਹੀ ਹੈ ਨਹੀਂ ਗੀ। ਤੁਸੀਂ ਆਪਦਾ ਅਕਾਊਂਟ ਕ੍ਰੀਏਟ ਕੀਤਾ, ਇੱਕ ਵਾਲਟ ਬਣਾਇਆ, ਉਹਦੇ ਕੋਲ ਤੁਹਾਡੇ ਕੋਲ ਐਕਸੈਸ ਆ, ਕਹਿਣਗੇ ਤੁਹਾਡੇ ਕੋਲ ਐਕਸੈਸ ਰਹੂਗੀ, ਤੁਹਾਡੇ ਕੋਲੇ ਰਹੂਗੀ।
ਉਹ ਸਭ ਉੱਡ ਜਾਂਦੀਆਂ ਨੇ ਐਕਸੈਸਾਂ, ਸਭ ਹੈਕ ਹੋ ਜਾਂਦੇ ਨੇ। ਜਦੋਂ ਤੁਹਾਡਾ ਈਮੇਲ ਉਹਨਾਂ ਕੋਲੇ ਆ ਗਿਆ, ਸਾਰਾ ਕੁਝ ਆ ਗਿਆ, ਤੁਹਾਡੇ ਉਹ ਵਾਲਟ 'ਚ ਵੜ ਜਾਂਦੇ ਨੇ, ਮੁੜ ਕੇ ਠਣ ਠਣ ਗੋਪਾਲ। ਅੱਛਾ, ਕਈ ਤਾਂ ਇਹੋ ਜਿਹੇ ਨੇ ਡਰਦੇ ਦੱਸਦੇ ਹੀ ਨਹੀਂ, ਪਰਚੇ ਨਹੀਂ ਕਰਾਉਣੇ ਡਰਦੇ। 10-20 ਹਜ਼ਾਰ ਪਿੱਛੇ ਕਿਹੜਾ ਪਰਚਾ ਕਰਾਊ? ਉਹ ਨਾਈਜੀਰੀਆ ਬੈਠੇ ਨੇ, ਉਹਨਾਂ ਨੂੰ 10-20 ਹਜ਼ਾਰ, ਹੁਣ ਮੰਨ ਕੇ ਚੱਲੋ ਦਿਹਾੜੀ 'ਚ ਉਹਨਾਂ ਨੇ 10 ਲੱਖ ਬੰਦੇ ਤੋਂ 10-10 ਹਜ਼ਾਰ ਹੀ ਲਿਆ, ਕਿੰਨੇ ਤੁਹਾਡੀ 1.5 ਅਰਬ ਦੀ ਤੁਹਾਡੀ ਆਬਾਦੀ ਆ ਤੇ ਬਾਕੀ ਦੁਨੀਆ ਦੀ ਲਾ ਲਓ ਕਿੰਨੀ ਆਬਾਦੀ ਆ। ਵੀ ਜੇ 5-6 ਅਰਬ ਲੋਕਾਂ 'ਚ ਉਹਨਾਂ ਨੇ 10 ਲੱਖ ਤੋਂ ਵੀ 10-10 ਹਜ਼ਾਰ ਪਵਾ ਲਿਆ ਤਾਂ ਲੈ ਲਓ ਕਿੰਨੇ ਪੈਸੇ ਬਣ ਗਏ। ਹੈ ਇੱਕੋ ਜਗ੍ਹਾ ਨੇ ਇਹ। ਫਿਰ ਇਹ ਕੋਈ ਸੁਨੀਤਾ ਸ਼ਰਮਾ, ਕੋਈ ਬਨੀਤਾ ਸ਼ਰਮਾ, ਕੋਈ ਕੈਲੀਫੋਰਨੀਆ 'ਚ ਰਹਿੰਦੀ, ਕੋਈ ਕਿਤੇ। ਤੁਸੀਂ ਇਹ ਦੇਖ ਲਓ ਵੀ 99% ਇਹਨਾਂ ਦੇ ਬਿਊਟੀ ਸਲੂਨ ਜਾਂ ਫੈਸ਼ਨ ਡਿਜ਼ਾਈਨ, ਦੋ ਬਿਜ਼ਨਸ ਹੋਣਗੇ, ਇਹ ਤੋਂ ਬਿਨਾਂ ਕੋਈ ਬਿਜ਼ਨਸ ਨਹੀਂ ਹੋਊਗਾ। ਲਿਖਿਆ ਹੋਊ CEO self employed beauty ਫਲਾਨਾ ਧਮਕਾ। ਨਾ ਕੋਈ ਡਾਕਟਰ ਆ ਉਹ 'ਚ, ਨਾ ਕੋਈ ਇੰਜੀਨੀਅਰ ਆ, ਨਾ ਕੋਈ ਪਾਇਲਟ ਆ, ਨਾ ਕੁਛ ਹੋਰ ਆ। ਲਾਟਰਾਂ ਪਾਟਰਾਂ ਹਰੇਕ ਚੱਕ ਕੇ ਬਣਾਇਆ ਪਿਆ ਕ੍ਰਿਪਟੋ ਭੈਣ ਚੋ ਐਕਸਪਰਟ। ਵੀ ਤੁਸੀਂ ਭੈਣ ਚੋ ਸਾਨੂੰ ਦੱਸੋਗੀਆਂ ਵੀ ਕਿਵੇਂ ਪੈਸਾ ਕਮਾਈਦਾ। ਬਈ ਬਿਜ਼ਨਸ ਆ ਪਿਆ ਦਿਮਾਗ 'ਚ ਜੱਟ ਦੇ, DNA 'ਚ, ਵਾਰਨ ਬਫੇਟ ਵਰਗਿਆਂ ਨੂੰ ਟੱਕਰ ਦੇ ਸਕਦੇ ਹਾਂ ਆਪਾਂ, ਐਡੀ ਦਲੇਰੀ ਆ ਤੇ ਐਡਾ ਸੈਲਫ ਕੌਨਫੀਡੈਂਸ, ਬੀ ਪੋਜ਼ੀਟਿਵ, ਜਿਵੇਂ ਤੁਹਾਨੂੰ ਬੀ ਉਹ ਦਿੰਦੇ ਹੁੰਦੇ ਆਪਾਂ, ਪਲੱਸ ਮਾਈਨਸ ਨਹੀਂ ਦਿੰਦੇ ਹੁੰਦੇ B12 ਦਾ, ਉਵੇਂ ਆ। ਇਹਨਾਂ ਤੋਂ ਬਚੋ, ਕੁੱਲ ਮਿਲਾ ਕੇ ਇਹਨਾਂ ਤੋਂ ਬਚੋ, ਗਾਂਹ ਅਵੇਅਰ ਕਰੋ। ਕਿਉਂ ਇਹਦਾ ਬਾਈ ਕੋਈ ਟਰੇਸਿੰਗ ਨਹੀਂ, ਕੋਈ ਪਰਚਾ ਨਹੀਂ, ਕੱਖ ਨਹੀਂ। ਹੁਣ ਮੈਂ ਤੁਹਾਨੂੰ ਜਿਹੜੀ ਅੱਜ ਵੀਡੀਓ ਬਣਾਉਣੀ ਆ, ਉਹ 'ਚ ਬਿਟਕੋਇਨ ਬਾਰੇ ਸਾਰਾ ਦੱਸੂੰ, ਬਿਟਕੋਇਨ ਕਿਹਨੇ ਬਣਾਇਆ, ਕਿਉਂ ਬਣਾਇਆ, ਕਿਉਂ ਇੰਨਾ ਪ੍ਰਮੋਟ ਕੀਤਾ ਗਿਆ, ਕਿਉਂ ਚੱਲਣ 'ਚ ਚੱਲ ਰਿਹਾ। ਇਹਦੇ 'ਚ ਲੁੱਟੇ ਗਏ ਕਿਸੇ ਨੇ ਕੱਖ ਨਹੀਂ ਕਿਸੇ ਨੇ। ਤੁਸੀਂ ਤੁਹਾਡਾ ਬੈਂਕ 'ਚ ਪੈਸਾ ਪਿਆ, ਉਹਦੇ ਪ੍ਰੋਟੈਸਟ ਤਾਂ ਕਰ ਲਓਗੇ। ਕੋਈ ਲੁੱਟਿਆ ਗਿਆ ਤੁਹਾਡਾ ਕੰਮ, ਬੈਂਕ ਲੁੱਟਿਆ ਗਿਆ, ਤੁਹਾਡਾ ਅਕਾਊਂਟ ਨੂੰ ਕੁਛ ਹੋ ਗਿਆ, ਪ੍ਰੋਟੈਸਟ ਤਾਂ ਕਰ ਲਓਗੇ ਵੀ ਆਹ ਸਰਕਾਰ ਹੈ ਜਾਂ ਆਹ ਬੈਂਕ ਆ। ਬਿਟਕੋਇਨ ਤੁਹਾਡਾ ਲੁੱਟਿਆ ਗਿਆ, ਤੁਹਾਡਾ ਪੈਸਾ ਬਰਬਾਦ ਹੋ ਗਿਆ, ਕਿਹਦੇ ਅਗੇਂਸਟ ਪ੍ਰੋਟੈਸਟ ਕਰੋਗੇ ਤੁਸੀਂ? ਇੰਨਾ ਦੱਸ ਦਿਓ। ਅਥੀਰੀਅਮ ਆ, ਪਤਾ ਵੀ ਕਿਹਦਾ ਹੈ, ਉਹ ਕਰੰਸੀਆਂ ਉੱਥੇ ਹੀ ਫਿਰਦੀਆਂ ਨੇ, 5 ਡਾਲਰ, 10, 20, 100, 50, 200, 1500 ਵੱਧੋ ਵੱਧ। ਤੇ ਬਿਟਕੋਇਨ ਕਦੇ ਭੈਣ ਚੋਦ ਲੱਖ ਤੇ ਵੱਜਦਾ, ਕਦੇ ਜਮਾਂ 3500 ਤੇ ਵੱਜਦਾ ਡਾਲਰ, ਕਦੇ 3000 ਤੇ। ਅਸੀਂ 2020 ਚ ਲਏ 3500 ਨੂੰ, ਮੁੜ ਕੇ ਸਾਲਾ 65,000 ਤੇ ਵੱਜਿਆ। ਇਹਦੇ ਪਿੱਛੇ ਤਿੰਨ ਚੀਜ਼ਾਂ ਨੇ, ਬਿਲ ਗੇਟਸ, ਐਲਨ ਮਸਕ ਤੇ ਰੋਥਚਾਈਲਡ ਫੈਮਿਲੀ। ਇਹ ਕੀ ਆ, ਨੋਟ, ਪੈਸਾ, ਪੇਪਰ ਕਰੰਸੀ ਖਤਮ ਕਰਨ ਵਾਸਤੇ ਬਿਟਕੋਇਨ ਨੂੰ ਲਿਆਂਦਾ ਗਿਆ ਤੇ ਇਹਨੂੰ ਐ ਪ੍ਰਮੋਟ ਕੀਤਾ ਗਿਆ ਵੀ ਇਹਨੂੰ ਅੱਗ ਵਾਂਗੂ ਤਾਂਹ ਚੜ੍ਹਦਾ। ਤੁਹਾਨੂੰ ਪਤਾ ਬਿਟਕੋਇਨ ਦਾ ਓਨਰ ਕੌਣ ਆ? ਕਿਸੇ ਨੂੰ ਨਹੀਂ ਪਤਾ। ਤੁਸੀਂ ਲੁੱਟੇ ਗਏ, ਕੱਲ੍ਹ ਨੂੰ ਕਿਹਦੇ ਅਗੇਂਸਟ ਪ੍ਰੋਟੈਸਟ ਕਰੋਗੇ? ਚਲੋ ਪਹਿਲਾਂ ਚੁਟਕਲਾ ਸੁਣਾਉਣਾ ਨਛੱਤਰ ਚਾਚੇ ਵਾਲਾ, ਇਹ ਗਾਂਹ ਵਾਲੀ ਵੀਡੀਓ 'ਚ ਗੱਲ ਕਰਾਂਗੇ। ਬਈ ਕੱਬਿਆਂ ਦੀ ਗੱਲ ਕਰਦੇ ਆਂ ਵੀ ਸਾਡਾ ਚਾਚਾ ਨਛੱਤਰ ਚਾਚਾ ਬਹੁਤ ਸੋਹਣਾ ਹੈ, ਹਲੇ ਵੀ ਪਤੰਦਰ ਬਹੁਤ ਸੋਹਣਾ ਹੈ।
ਤੇ ਸਾਡੇ ਪਿੰਡੋਂ ਰੌਲਾ ਪੈ ਗਿਆ, ਕੁੜੀ ਛੇੜਤੀ ਇਹਨਾਂ ਨੇ, ਮੁੰਡਿਆਂ ਨੇ, ਤੇ ਜੀ ਪੁਲਿਸ ਆ ਗਈ ਤੇ ਭਾਈ ਰੌਲਾ ਚੱਲ ਪਿਆ। ਰੌਲਾ ਇਹ ਭੱਜ ਗਏ ਤੇ ਇਹਨਾਂ ਨੂੰ ਐਸਐਸਪੀ ਦਫ਼ਤਰ ਕਹਿੰਦੇ ਵੀ ਪੇਸ਼ ਕਰੋ ਮੁੰਡਿਆਂ ਨੂੰ। ਤੇ ਪੰਚਾਇਤ ਜਾਂਦੀ ਰਹੀ, ਉਹਦੇ ਵਿੱਚ ਨਛੱਤਰ ਚਾਚਾ ਵੀ ਜਾਇਆ ਕਰੇ ਬਾਬਾ ਜੀ ਨਾਲ, ਮੈਂ ਵੀ ਗੱਡੀ ਲੈ ਕੇ ਜਾਇਆ ਕਰਾਂਗਾ, ਸਰਪੰਚ ਸਾਹਿਬ ਨਾਲ ਗੱਡੀ ਮੈਂ ਚਲਾਉਂਦਾ ਸੀ। ਤੇ ਕੀ ਹੋਇਆ, ਤੇ ਨਛੱਤਰ ਚਾਚੇ ਦੇ ਚਿੱਟਾ ਕੁੜਤਾ ਪਜਾਮਾ ਜਲਸਾ ਪਾਇਆ, ਮੇਰੇ ਵਾਂਗੂ ਟੌਰ ਟੂਰ ਕੱਢ ਕੇ ਵੀ ਐਂ ਲੱਗਿਆ ਕਰੇ ਵੀ ਹੈਗਾ ਕੋਈ ਡਿਪਟੀ ਡੁਪਟੀ, ਐਡਾ ਲੰਬਾ ਕੱਦ, ਐਡਾ ਐਡਾ ਚੱਤੜ ਪਤੰਦਰ ਦੇ ਬੁੱਧਵਾਰ ਵੀਰਵਾਰ ਕਰਦੇ ਜਾਏ ਜਨਾਨੀ ਵਾਂਗੂ ਪਿੱਛੋਂ ਐਡਾ ਪਿੱਠਾ ਸੋਹਣਾ ਬਹੁਤ ਲੱਗੇ, 6.5 ਫੁੱਟ ਕੱਦ ਜੱਟ ਦਾ, ਐ ਮੁੱਛਾਂ ਮਾਛਾਂ ਚ ਤੌ ਦਿੱਤੇ। ਐਸਐਸਪੀ ਬੜਾ ਪ੍ਰਭਾਵਿਤ। ਕਾਹਨੂੰ ਕਹਿਣਾ, ਐਸਐਸਪੀ ਤਾਂ ਇੰਨਾ ਫੈਨ ਉਹਦਾ। ਇੱਕ ਦਿਨ ਨਾ ਗੱਲਾਂ ਕਰਦੇ ਕਰਾਉਂਦੇ, ਚਾਹ ਜੀ ਪੀਂਦੇ, ਐਸਐਸਪੀ ਨੇ ਪੁੱਛ ਹੀ ਲਿਆ, ਜਦੋਂ ਤਿੰਨ ਚਾਰ ਵਾਰ ਪੰਚਾਇਤ ਗਈ ਹੈ ਨਾ, ਉਹਨੂੰ ਬੜਾ ਦੇਖਿਆ ਕਰੇ ਐਸਐਸਪੀ, ਪਤਾ ਨਹੀਂ ਤਾਂ ਲੌਂਡਾ ਲੂੰਡਾ ਸੀਗਾ। ਤੇ ਕਹਿੰਦਾ, ਨਛੱਤਰ ਸਿਆਂ, ਕਹਿੰਦਾ ਪੜ੍ਹਿਆ ਲਿਖਿਆ ਲੱਗਦਾ, ਕਹਿੰਦਾ ਬੜਾ ਪੜ੍ਹਿਆ ਲਿਖਿਆ ਜਿਹਾ ਲੱਗਦਾ। ਉਹ ਬਣਾਸ ਮਾਰ ਕੇ ਮੂਹਰੋਂ ਜੱਟ ਕਹਿੰਦਾ, ਕੱਬਾ ਸਾਡਾ ਚਾਚਾ, ਕਹਿੰਦਾ ਕਾਹਨੂੰ ਐਸਐਸਪੀ ਸਾਹਿਬ, ਕਹਿੰਦਾ ਸਕੂਲ ਜਾਂਦੇ ਸੀ, ਕਹਿੰਦਾ ਜਵਾਕਾਂ ਦੀ ਗੰਢ ਗੁੰਡ ਮਾਰ ਕੇ ਮੁੜੇ ਆਉਂਦੇ ਹੁੰਦੇ ਸੀ। ਐਸਐਸਪੀ ਦੀ ਚਾਹ ਦੀ ਘੁੱਟ ਇੱਥੇ ਨਾ ਠਾਂ ਨਾ ਥਾਂ ਹੋਵੇ। ਉਹ ਗੱਲ ਮੈਨੂੰ ਅੱਜ ਤੱਕ ਨਹੀਂ ਭੁੱਲਦੀ ਨਛੱਤਰ ਚਾਚੇ ਦੀ, ਵੀ ਐਡਾ ਵੀ ਉਹਨੂੰ ਐ ਨਹੀਂ ਪਤਾ ਵੀ ਗੱਲ ਕਿਹੜੇ ਮੌਕੇ ਤੇ ਕਿਹੜੀ ਗੱਲ ਕਰਨੀ ਆ ਪਤੰਦਰ ਨੇ। ਇਹ ਸੀਗਾ ਚੁਟਕਲਾ, ਇਹ ਹੱਡ ਬੀਤੀ ਆ, ਜੱਗ ਬੀਤੀ ਕਹਿ ਲਓ, ਹੱਡ ਬੀਤੀ ਕਹਿ ਲਓ, ਇਹ ਕੋਈ ਚੁਟਕਲਾ ਨਹੀਂ ਹੈ, ਇਹ ਰਿਐਲਿਟੀ ਦੇ ਵਿੱਚ ਹੋਈ ਹੋਈ ਚੀਜ਼ ਆ। ਹੁਣ ਤਾਂ ਬਜ਼ੁਰਗ ਹੋ ਗਿਆ, ਪੁੱਛਾਂਗੇ ਕਦੇ ਚਾਚੇ ਨੂੰ ਫੋਨ ਕਰਕੇ, ਟਹਿਲੇ ਨੂੰ ਕਰਾਂਗੇ ਫੋਨ ਵੀ ਨਛੱਤਰ ਨਾਲ ਮਾੜੀ ਜਿਹੀ ਗੱਲ ਕਰ।